ਨਾਲ ਦੀਆਂ ਸਭ ਪਾਰਲਰ ਸਜਦੀਆਂ ਰਹਿੰਦੀਆਂ।
ਆਪਣੇ ਵਿਆਹ ਵਿੱਚ ਨੱਚ ਰਹੀ ਸੀ ਮਧਰੇ ਕੱਦ ਦੀ ਕੁੜੀ, ਲੋਕ ਬੋਲਣ ਲੱਗ ਪਏ ਆ ਕੁਝ। ਦੋਸਤੋ, ਅਕਸਰ ਹੀ ਜਦੋਂ ਕਿਸੇ ਦਾ ਵਿਆਹ ਹੁੰਦਾ ਹੈ, ਚਾਹੇ ਮੁੰਡਾ ਹੋਵੇ ਜਾਂ ਕੁੜੀ, ਉਹ ਆਪਣੇ ਵਿਆਹ ਵਿੱਚ ਸਾਰੇ ਚਾਅ ਪੂਰੇ ਕਰਦੇ ਨੇ। ਜਿਸ ਤਰ੍ਹਾਂ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇੱਕ ਕੁੜੀ ਆਪਣੇ ਵਿਆਹ ਵਿੱਚ ਇੱਕ ਗੀਤ ਤੇ ਨੱਚ ਰਹੀ ਏ, ਪਰ ਲੋਕਾਂ ਵੱਲੋਂ ਇਸ ਕੁੜੀ ਦੇ ਕੱਦ ਨੂੰ ਲੈ ਕੇ ਬਹੁਤ ਮਜ਼ਾਕ ਬਣਾਇਆ ਜਾ ਰਿਹਾ ਏ। ਕਿਹਾ ਜਾ ਰਿਹਾ ਹੈ ਕਿ ਆਹ ਬੱਚੀ ਦੇ ਲਹਿੰਗਾ ਕਿਹਨੇ ਪਾ ਦਿੱਤਾ ਅਤੇ ਕੋਈ ਕਹਿ ਰਿਹਾ ਹੈ ਕਿ ਗਿੱਠ ਮੁੱਠੀਆਂ ਦਾ ਵਿਆਹ ਹੋ ਰਿਹਾ ਏ, ਕਿਵੇਂ ਟੱਪੀ ਜਾਂਦੀ ਏ, ਇਸ ਨੂੰ ਸ਼ਰਮ ਨਹੀਂ ਆਉਂਦੀ, ਇੱਕ ਤਾਂ ਕੱਦ ਛੋਟਾ ਹੈ, ਉੱਪਰੋਂ ਲਹਿੰਗਾ ਪਾ ਕੇ ਨੱਚ ਰਹੀ ਏ। ਸੋ ਕੀ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਰੱਬ ਜਿੱਥੇ ਰੱਖਦਾ ਹੈ ਉੱਥੇ ਹੀ ਰਹਿਣਾ ਪੈਂਦਾ ਹੈ? ਕੀ ਕੱਦ ਛੋਟਾ ਹੋਣ ਨਾਲ ਕੋਈ ਆਪਣੀ ਖੁਸ਼ੀ ਵੀ ਜ਼ਾਹਿਰ ਨਹੀਂ ਕਰ ਸਕਦਾ? ਕਿਉਂਕਿ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਨੂੰ ਆਪਣੀ ਖੁਸ਼ੀ ਜ਼ਾਹਿਰ ਕਰਨ ਦੀ ਪੂਰੀ ਆਜ਼ਾਦੀ ਹੁੰਦੀ ਏ। ਸੋ ਤੁਸੀਂ ਇਸ ਲੜਕੀ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।